ਇਹ ਕਹਿੰਦੇ ਨੇ ਕਿ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ। ਜੇ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ, ਤੇ ਸ਼ਾਇਦ ਇੱਕ ਗਲਤੀ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਬਹੁਤ ਆ। DC ਉੱਥੇ ਜਿਨ੍ਹਾਂ ਨੇ ਨੋਮੀਨੇਸ਼ਨ ਐਕਸੈਪਟ ਕੀਤੀਆਂ ਨੇ, ਇੱਕ ਗਲਤੀ ਬਹੁਤ ਹੋਏਗੀ ਉਹਨਾਂ ਵਾਸਤੇ ਅੰਮ੍ਰਿਤਪਾਲ ਦਾ ਨੋਮੀਨੇਸ਼ਨ ਕੈਂਸਲ ਕਰਨ ਵਾਸਤੇ। ਅੰਮ੍ਰਿਤਪਾਲ ਦਾ ਜਿਹੜਾ ਇਹਨੇ ਸਹੁੰ ਚੁੱਕੀ ਆ, ਓਰੀਜਨਲ ਸਹੁੰ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਫਾਈਲ ਦੇ ਵਿੱਚ ਹੈ ਨਹੀਂ। ਅੰਮ੍ਰਿਤਪਾਲ ਸਿੰਘ ਸਰਕਾਰੀ ਮੁਲਾਜ਼ਮਾਂ ਦਾ ਇੰਨਾ ਲਾਡਲਾ ਕਿਉਂ ਆ? ਜਦੋਂ ਅੰਮ੍ਰਿਤਪਾਲ ਸਿੰਘ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ, ਇਹ ਕਹਿੰਦੇ ਨੇ ਕਿ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ। ਜੇ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ, ਤੇ ਸ਼ਾਇਦ ਇੱਕ ਗਲਤੀ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਬਹੁਤ ਆ। ਜਿਹੜਾ DC ਉੱਥੇ ਜਿਨ੍ਹਾਂ ਨੇ ਨੋਮੀਨੇਸ਼ਨ ਐਕਸੈਪਟ ਕੀਤੀਆਂ ਨੇ, ਇੱਕ ਗਲਤੀ ਬਹੁਤ ਹੋਏਗੀ ਉਹਨਾਂ ਵਾਸਤੇ ਅੰਮ੍ਰਿਤਪਾਲ ਦਾ ਨੋਮੀਨੇਸ਼ਨ ਕੈਂਸਲ ਕਰਨ ਵਾਸਤੇ। ਮੇਰੇ ਵਕੀਲ ਸਾਹਿਬ ਨੇ ਰਿਕਰੂਟਿੰਗ ਆਫੀਸਰ ਦੇ ਸਾਹਮਣੇ ਖੜ ਕੇ ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਉਹਦੀ 13 ਗਲਤੀਆਂ ਗਿਣਾਈਆਂ ਜੀ। ਅੰਮ੍ਰਿਤਪਾਲ ਦਾ ਜਿਹੜਾ ਇਹਨੇ ਸਹੁੰ ਚੁੱਕੀ ਆ, ਓਰੀਜਨਲ ਸਹੁੰ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਫਾਈਲ ਦੇ ਵਿੱਚ ਹੈ ਨਹੀਂ, ਔਰ ਉਸ ਦੇ ਨਾਲ ਲੱਗਦੀਆਂ 13 ਗਲਤੀਆਂ ਹੋਰ ਗਿਣਾਈਆਂ ਗਈਆਂ। DC Tarn Taran ਸਾਹਿਬ ਜਿਹੜੇ ਰਿਕਰੂਟਿੰਗ ਆਫੀਸਰ ਨੇ, ਉਹਨਾਂ ਦਾ ਜਵਾਬ ਇਹ ਸੀਗਾ ਕਿ ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਕੈਂਸਲ ਨਹੀਂ ਕਰਾਂਗਾ। ਇੱਕ ਸਰਕਾਰੀ ਆਫੀਸਰ ਕਹਿ ਰਿਹਾ ਹੈ ਕਿ ਤੁਸੀਂ 13 ਗਲਤੀਆਂ ਗਿਣਾ ਲਓ ਚਾਹੇ 30 ਗਿਣਾ ਲਓ, ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਨਹੀਂ ਜਿਹੜੀ ਫੇਲ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਹਾਈ ਕੋਰਟ ਜਾਣ ਦਾ ਮਤਲਬ ਇਹ ਆ ਕਿ ਅੱਜ ਮੇਰੇ ਵਕੀਲ ਤਿਆਰੀਆਂ ਕਰ ਰਹੇ ਨੇ, ਸ਼ਾਇਦ 2 ਦਿਨ ਬਾਅਦ ਜਾਂ 4 ਦਿਨ ਬਾਅਦ ਅਸੀਂ ਹਾਈ ਕੋਰਟ ਜਾਈਏ ਤੇ ਸ਼ਾਇਦ 15 ਦਿਨ ਬਾਅਦ ਜਾਂ ਮਹੀਨੇ ਬਾਅਦ ਹੀ ਸਾਨੂੰ ਡੇਟ ਮਿਲੇ, ਉਸ ਟਾਈਮ ਤੱਕ ਇਲੈਕਸ਼ਨ ਹੋ ਚੁੱਕੇ ਹੋਣਗੇ। ਅੰਮ੍ਰਿਤਪਾਲ ਸਿੰਘ ਸਰਕਾਰੀ ਮੁਲਾਜ਼ਮਾਂ ਦਾ ਇੰਨਾ ਲਾਡਲਾ ਕਿਉਂ ਆ? ਜੇ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਇਲੈਕਸ਼ਨ ਲੜਨ ਤੋਂ ਰੋਕਣਾ ਚਾਹ ਰਹੀ ਆ, ਤੇ ਮੈਂ ਬੜੇ ਤਰੀਕੇ ਦੇ ਨਾਲ 13 ਗਲਤੀਆਂ ਗਿਣਾਈਆਂ ਨੇ, ਸਰਕਾਰ ਨੇ ਰੋਕਿਆ ਕਿਉਂ ਨਹੀਂ ਇਲੈਕਸ਼ਨ ਲੜਨ ਤੋਂ? ਇਹ ਅੰਮ੍ਰਿਤਪਾਲ ਦੇ ਜਿਹੜੇ ਸਿੱਖ ਬਣਦੇ ਨੇ ਆਪਣੇ ਆਪ ਨੂੰ, ਉਹਨਾਂ ਨੂੰ ਸਵਾਲ ਆ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦਾ ਬੈਲਟ ਪੇਪਰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਮ ਘੁੰਮਿਆ, ਸ਼ਨੀਵਾਰ ਸ਼ੁੱਕਰਵਾਰ ਦੀ ਸ਼ਾਮ ਨੂੰ ਅੰਮ੍ਰਿਤਪਾਲ ਸਿੰਘ ਦੇ IT cell ਨੇ ਉਹ ਬੈਲਟ ਪੇਪਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਸੀ। ਸ਼ਨੀਵਾਰ ਨੂੰ ਉਹ ਚੀਜ਼ ਮੇਰੇ ਕੋਲ ਪਹੁੰਚਦੀ ਹੈ, ਐਤਵਾਰ ਨੂੰ ਮੈਂ ਤਰਨਤਾਰਨ ਸਾਹਿਬ ਇਲੈਕਸ਼ਨ ਕਮਿਸ਼ਨ ਦੇ ਆਫਿਸ ਪਹੁੰਚਦਾ, ਉਹਨਾਂ ਨੂੰ ਪੁੱਛਦਾ ਕਿ ਬੈਲਟ ਪੇਪਰ ਜੀ ਇਹਦੇ ਵਿੱਚ ਮੇਰਾ ਨਾਮ ਕਿੱਥੇ ਆ? ਉਹ ਮੈਨੂੰ ਅੱਗੇ ਉਹਦੀ ਸਵਾਲ ਕਰਦੇ ਨੇ ਕਿ ਪੇਪਰ ਤੁਹਾਡੇ ਤੱਕ ਕਿਵੇਂ ਪਹੁੰਚਿਆ ਜੀ, ਇਹ ਤਾਂ ਸੀਕ੍ਰੇਟ ਡਾਕੂਮੈਂਟ ਆ, ਹਾਲੇ ਤੱਕ ਅਸੀਂ ਜਨਤਕ ਨਹੀਂ ਕੀਤਾ। ਤੇ ਮੇਰਾ ਉਹਨਾਂ ਨੂੰ ਇਹ ਸਵਾਲ ਸੀਗਾ, ਮੈਂ ਉਹਨਾਂ ਨੂੰ ਦਿਖਾਇਆ ਕਿ ਇਹ ਤਾਂ ਜੀ ਸੋਸ਼ਲ ਮੀਡੀਆ ਤੇ ਵਾਇਰਲ ਆ, ਅਮਰੀਕਾ ਕੈਨੇਡਾ ਤੱਕ ਪਹੁੰਚ ਗਿਆ।
ਤੇ ਉਹਨਾਂ ਨੇ ਮੈਨੂੰ ਦਿਖਾਏ, ਕਹਿੰਦੇ ਜੀ ਜਿਹੜਾ ਤੁਹਾਡੇ ਕੋਲ ਆ ਉਹਦੇ ਤੇ DC ਸਾਹਿਬ ਦੇ ਸਾਈਨ ਨਹੀਂ ਹੈਗੇ, ਤੇ ਜਿਹੜਾ ਉਹਨਾਂ ਦੀ ਡਰਾਅਰ ਦੇ ਵਿੱਚ ਪਿਆ ਸੀਗਾ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ, ਜਿਸ ਆਫੀਸਰ ਦੀ ਇਹ ਡਿਊਟੀ ਆ, ਉਹਦੇ ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ DC ਸਾਹਿਬ ਨੇ ਅੱਜ ਸਵੇਰੇ ਸਾਈਨ ਕੀਤੇ ਨੇ। ਤੇ ਇਹ ਹੁਣ ਅਸੀਂ ਜਿਹੜਾ ਬੈਲਟ ਪੇਪਰ ਹੈਗਾ ਇਹਨੂੰ ਭੇਜਣਾ ਹੈਗਾ ਪ੍ਰਿੰਟਿੰਗ ਵਾਸਤੇ, ਮੰਗਲਵਾਰ ਨੂੰ ਸਾਡੇ ਕੋਲ ਆਏਗਾ ਤੇ ਅਸੀਂ ਤੁਹਾਨੂੰ ਦਵਾਂਗੇ, ਫਿਰ ਇਹ ਜਨਤਕ ਹੋ ਸਕਦਾ ਹੈ। ਹੁਣ ਸਵਾਲ ਇਹ ਉੱਠਦਾ ਆ ਕਿ ਜਿਹੜਾ ਕਾਗਜ਼ ਸਰਕਾਰੀ ਨੁਮਾਇੰਦਿਆਂ ਦੇ ਦਫ਼ਤਰਾਂ ਦੀਆਂ ਦਰਾਜ਼ਾਂ ਦੇ ਵਿੱਚ ਪਿਆ ਆ, ਉਹ ਕਾਗਜ਼ ਅੰਮ੍ਰਿਤਪਾਲ ਸਿੰਘ ਦੇ IT cell ਦੇ ਕੋਲ ਅਮਰੀਕਾ, ਕੈਨੇਡਾ ਤੇ ਅੰਮ੍ਰਿਤਪਾਲ ਸਿੰਘ ਦਾ IT incharge, ਕੁੱਤੇ ਖਾਣੀ ਸਪੈਸ਼ਲਿਸਟ ਜਿਹੜਾ ਆਪਣੇ ਆਪ ਨੂੰ ਦੱਸਦਾ ਬਘੇਲ ਸਿੰਘ, ਉਹਦੇ ਤੱਕ ਕਿਵੇਂ ਪਹੁੰਚ ਗਿਆ? ਅੰਮ੍ਰਿਤਪਾਲ ਦੇ ਨੁਮਾਇੰਦਿਆਂ ਦੇ ਹੱਥ ਸਰਕਾਰੀ ਦਫ਼ਤਰਾਂ ਦੇ ਦਰਾਜ਼ਾਂ ਤੱਕ ਕਿਵੇਂ ਪਹੁੰਚ ਰਹੇ ਨੇ? ਇਹ ਸਵਾਲ ਦਾ ਜਵਾਬ ਅੰਮ੍ਰਿਤਪਾਲ ਸਿੰਘ ਦੇ ਨੁਮਾਇੰਦੇ ਦੇਣ, ਕਿਉਂਕਿ ਇਹ ਬੈਲਟ ਪੇਪਰ ਆਲ ਓਵਰ ਦੁਨੀਆ ਦੇ ਵਿੱਚ ਘੁੰਮ ਚੁੱਕਿਆ ਹੈ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨੇ ਮੰਗਲਵਾਰ ਨੂੰ ਇਹਨੂੰ ਜਨਤਕ ਕਰਨਾ ਹੈ। 4 ਦਿਨ ਪਹਿਲਾਂ ਤੁਹਾਡੇ ਕੋਲੋਂ ਕਿੱਥੋਂ ਆਇਆ? ਜੇ ਤੁਹਾਡੇ ਸਰਕਾਰਾਂ ਦੇ ਨਾਲ ਹੱਥ ਨਹੀਂ ਜੁੜਦੇ ਤਾਂ DC ਨੇ ਤੁਹਾਡਾ ਨੋਮੀਨੇਸ਼ਨ ਕੈਂਸਲ ਕਿਉਂ ਨਹੀਂ ਕੀਤਾ?
Subscribe to One India channel and never miss an update.